ਆ ਗੋਰਿਆਂ ਦੀਆਂ ਬੁੜੀਆਂ ਬਾਈ ਕੁਛ ਨਹੀਂ ਛੱਡਦੀਆਂ, ਕੀ ਮੱਛੀ, ਮੈਸ, ਮੁਰਗੀ, ਜੋ ਆ ਜੇ ਇਹਨਾਂ ਨੇ ਰੌਂਬੜ ਦੇਣਾ। ਤੇ ਸਾਡੇ ਜੇ ਘਰੇ ਆਂਡਿਆਂ ਦੀ ਭੁਰਜੀ ਵੀ ਬਣਾ ਲਾ ਨਾ, ਉਹਦੀ ਤੜਕਣੀ ਵੀ ਨਹੀਂ ਧੋਂਦੀਆਂ ਬੁੜੀਆਂ। ਮੈਂ ਨਹੀਂ ਭਾਈ ਹੱਥ ਲਾਉਣਾ, ਆਪੇ ਧੋ ਲਈਂ, ਆਪੇ ਉੱਥੇ ਨਾਲੀ ਤੇ ਧੋ ਲਿਆ। ਇਹ ਗੋਰੀਆਂ ਤਾਂ ਹੀ ਭਾਈ ਹੈ ਵੀ ਤਕੜੀਆਂ, ਪੂਰੀਆਂ ਨਰੋਈਆਂ ਪਈਆਂ ਨੇ। ਆ ਸਾਡੇ ਵਾਲੀਆਂ ਨਾ ਸਾਰੀ ਉਮਰ ਤਾਂ ਆਂਡਾ ਮੀਟ ਖਾਂਦੀਆਂ ਨਹੀਂ ਨਾ, ਪਾਪ ਲੱਗੂ, ਪਾਪ ਲੱਗੂ ਭਾਈ, ਆਂਡਾ ਮੀਟ ਨਹੀਂ ਖਾਣਾ, ਪਾਪ ਲੱਗੂ। ਮਗਰੋਂ ਨਾ ਜਦੋਂ ਅੱਧ ਖੜ ਜੀਆਂ ਹੋ ਜਾਂਦੀਆਂ ਨੇ, ਹਫ਼ਤੇ 'ਚ 3 ਦਿਨ ਡੋਲੋ, 3 ਦਿਨ ਸਿਟਰਾਜੀਨ, ਤੇ ਬੰਨ੍ਹ ਕੇ ਨਾ ਸਿਰ ਤੇ ਚੁੰਨੀ ਜਿਹੀ, ਹਾਏ ਗੱਗੂ ਮੇਰਾ ਤਾਂ ਸਿਰ ਨਾ ਭਾਈ ਟੱਸ ਟੱਸ ਕਰਦਾ, ਮੈਂ ਤਾਂ ਪੱਖਾ ਛੱਡ ਕੇ। ਉਹ ਟੱਸ ਟੱਸ ਹੀ ਕਰੂ, ਹੋਰ ਹੱਸ ਹੱਸ ਕਰੂ? ਧਰੀ ਤਾਂ ਬੈਂਗਣੀ ਰੱਖਦੀਆਂ 24 ਘੰਟੇ ਘਰੇ। ਆ ਮੈਨੂੰ ਇੱਕ ਰੈਸਟੋਰੈਂਟ 'ਚ ਗੋਰੀ ਮਿਲੀ ਸੀਗੀ, ਇਹ ਤਾਂ ਭਰਾਵਾ ਹੁਣ ਚੱਲ ਇੰਨਾ ਤਾਂ ਮੈਥੋਂ ਵੀ ਨਹੀਂ ਖਾਧਾ ਜਾਂਦਾ, ਇਹ ਤਾਂ ਆਮਲੇਟ ਦੇ ਵਿੱਚ ਵੀ ਉਹਨੂੰ ਕਹੇ ਬਫੈਲੋ ਪੀਸਿਸ ਪਾ ਦੇ। ਮੈਂ ਕਿਹਾ ਵੀ ਆਹ ਤਾਂ ਧੱਕਾ ਹੀ ਆ। ਮੇਰੀਆਂ ਉਹਦੇ ਨਾਲ ਗੱਲਾਂ ਚੱਲ ਪਈਆਂ, ਮੈਨੂੰ ਕਹਿੰਦੀ ਤੁਹਾਡੀਆਂ ਬੁੜੀਆਂ ਫਿਰ ਕੀ ਯੂਜ਼ ਟੂ ਖਾਂਦੀਆਂ ਕੀ ਨੇ? ਮੈਂ ਹੁਣ ਸੀਜ਼ਨ ਦੇ ਹਿਸਾਬ ਨਾਲ ਦੱਸਤਾ, ਮੈਂ ਕਿਹਾ ਜੀ ਕੱਦੂ, ਤੋਰੀ, ਬੈਂਗਣੀ, ਟਿੰਡੋ। ਕਹਿੰਦੀ ਇਹ ਤਾਂ ਸੈਲਡ ਹੋ ਗਿਆ, ਵੀ ਵੈਸੇ ਕੀ ਖਾਂਦੀਆਂ ਨੇ? ਮੈਂ ਕਿਹਾ ਭੈਣ ਜੀ ਬਸ ਤੁਸੀਂ ਐਂ ਮੰਨ ਲਓ ਫਿਰ ਸਾਡੇ ਵਾਲੀਆਂ ਦੀਪਿਕਾ ਪਾਦੂਕੋਣ ਹੋਰੀਆਂ ਤਾਂ ਸੀਜ਼ਰ ਸੈਲਡ ਤੇ ਹੀ ਨੇ, ਤਾਂ ਇਹੀ ਚੱਲਦਾ ਤਿੰਨੇ ਟਾਈਮ, ਜੇ ਇੱਕ ਵਾਰੀ ਕੱਦੂ ਵੜ ਜੇ ਪਤੀਲੇ 'ਚ। ਉਹ ਭਰਾਵਾ ਘਬਰਾ ਗਈ, ਕਹਿੰਦੀ ਫਿਰ ਤੁਹਾਡੀਆਂ ਮਾਈਆਂ ਦਾ ਪ੍ਰੋਟੀਨ ਕੀ ਖਾ ਕੇ ਪੂਰਾ ਕਰਦੀਆਂ ਨੇ? ਮੈਂ ਸਾਡਾ ਦਿਮਾਗ ਇਹੀ ਆ ਜੋ ਨਾਨ ਵੈਜ ਖਾਂਦੀਆਂ ਨੇ, ਸਾਡਾ ਦਿਮਾਗ ਪੀਣ ਨੂੰ ਲਹੂ, ਇਹ ਨਾਨ ਵੈਜ ਚੱਲਦਾ, ਇਹਦੇ ਨਾਲ ਹੀ ਪ੍ਰੋਟੀਨ ਪੂਰਾ ਹੁੰਦਾ, ਹੋਰ ਤਾਂ ਕੋਈ ਖਾਂਦੀਆਂ ਨਹੀਂ। ਫੇਰ ਉਹਨੇ ਲੰਬਾ ਜਿਹਾ ਸਾਹ ਲੈ ਕੇ ਕਹਿੰਦੀ ਸੂਪ ਵਗੈਰਾ ਤਾਂ ਪੀਂਦੀਆਂ ਹੀ ਹੋਣਗੀਆਂ, ਵੀ ਐਂ ਤਾਂ ਨਹੀਂ ਹੋ ਸਕਦਾ ਚਿਕਨ ਸੂਪ ਤੋਂ ਬਿਨਾਂ ਬੰਦਾ ਵੀ ਹਫ਼ਤੇ 'ਚ ਦੋ ਤਿੰਨ ਵਾਰੀ ਸੂਪ। ਮੈਂ ਕਿਹਾ ਹੁਣ ਤਰੀ ਵਾਲਾ ਮੈਂ ਤੈਨੂੰ ਕੀ ਦੱਸਾਂ, ਮੈਂ ਕਿਹਾ ਇਹਨਾਂ ਕੋਲ ਤਾਂ ਮੂੰਗੀ ਹੈ, ਕੇਰਾਂ ਧਰ ਲੈਂਦੀਆਂ ਨੇ, ਦੁਪਹਿਰੇ ਮੂੰਗੀ, ਆਥਣੇ ਮੂੰਗੀ, ਤੜਕੇ ਉਹੀ ਮੂੰਗੀ ਦੀ ਦਾਲ ਵਾਲੀਆਂ ਰੋਟੀਆਂ, ਮੂੰਗੀ ਮਾਂਚੋ ਸੂਪ ਆਹ ਪੀਂਦੀਆਂ ਨੇ। ਉਹ ਕਹਿੰਦੀ ਵੀ ਇੰਨਾ ਟਾਈਮ, ਉਹ ਲੈਂਟਲਸ ਕਹਿੰਦੀ ਸੀ ਕਿ ਮੂੰਗੀ ਨੂੰ, ਕਹਿੰਦੀ ਵੀ ਇਹ ਤਿੰਨੇ ਟਾਈਮ ਖਾ ਕੇ ਕੋਈ ਸਰੀਰ 'ਚ ਖਰਾਬੀ ਨਹੀਂ ਹੁੰਦੀ? ਖਰਾਬੀ ਮੈਂ ਕਿਹਾ ਹੁਣ ਕੋਈ ਬਾਹਲੀ ਵੱਡੀ ਨਹੀਂ ਆਉਂਦੀ, ਵੀ ਵੱਧ ਤੋਂ ਵੱਧ ਪਥਰੀ ਹੋਊਗੀ, ਵੀ ਇੰਨੀ ਮੂੰਗੀ ਖਾਣਾ ਕੋਈ ਬਾਹਲਾ ਲੰਬਾ ਚੌੜਾ ਮਸਲਾ ਨਹੀਂ। ਤੇਜ਼ਾਬ ਤਾਂ ਮੈਂ ਕਿਹਾ ਇਹਨਾਂ ਦੇ ਸਾਡੇ ਵਾਲੀਆਂ ਦਾ ਗਲੇ 'ਚ ਤੇਜ਼ਾਬ ਜਿਹਾ ਬਣਿਆ ਪਿਆ, ਇਹ ਤਾਂ ਮੈਂ ਕਿਹਾ ਪੈਟ ਹੀ ਹੈ, ਤੇਜ਼ਾਬ ਤਾਂ ਅਸੀਂ ਰੱਖ ਲਿਆ, ਅੱਡ ਗੇਲਣ ਲਵਾਤੀ ਇਹਨਾਂ ਦੇ ਅੰਦਰ। ਫੇਰ ਗੋਰੀ ਕਹਿੰਦੀ ਓਕੇ ਰਿਲੈਕਸ ਰਿਲੈਕਸ, ਕਹਿੰਦੀ ਵੀ ਤੁਹਾਡੀਆਂ ਬੁੜੀਆਂ ਦੀ ਭਾਈ ਐਕਟੀਵਿਟੀ ਘੱਟ ਹੋਊਗੀ ਫਿਰ। ਹੁਣ ਇਹ ਤਾਂ ਭਾਈ ਤਕੜੀਆਂ ਨੇ, ਸਪ੍ਰਿੰਟਾਂ ਲਾਉਂਦੀਆਂ ਨੇ। ਆਹ ਗੋਰੀ ਤਾਂ ਇਹ ਤਾਂ ਕੰਟੇਨਰਾਂ ਤੇ ਲੱਗੀ ਹੋਈ ਸੀ ਉੱਥੇ ਜਿੱਥੇ ਮੁੰਡਿਆਂ ਦੀ ਜੌਬ ਆ, ਪੂਰੀ ਤਕੜੀ ਸੀਗੀ। ਮੈਨੂੰ ਕਹਿੰਦੀ ਤੁਹਾਡੇ ਵਾਲੀਆਂ ਬੁੜੀਆਂ ਦੀ ਐਕਟੀਵਿਟੀ ਕੀ ਆ? ਸਾਡੀਆਂ ਬੁੜੀਆਂ ਦੀ ਮੈਂ ਕਿਹਾ ਐਕਟੀਵਿਟੀ ਕੀ ਆ, ਸਰਕਾਰ ਨੇ ਬੱਸਾਂ ਦਾ ਸਫ਼ਰ ਇਹਨਾਂ ਨੂੰ ਫ੍ਰੀ ਕੀਤਾ ਪਿਆ, ਆਧਾਰ ਕਾਰਡ ਦਿਖਾ ਕੇ ਚੜ੍ਹ ਜਾਂਦੀਆਂ ਨੇ, ਕਦੀ ਪੇਕੀਂ, ਕਦੇ ਕੁੜੀ ਕੋਲੇ, ਕਦੇ ਮੁੰਡੇ ਕੋਲੇ, ਕਦੇ ਭੂਆ ਕੋਲੇ, ਕਦੇ ਨਣਦ ਕੋਲੇ। ਹੋਰ ਇਹਨਾਂ ਦੀ ਕੀ ਐਕਟੀਵਿਟੀ? ਇਹਨਾਂ ਨੇ ਟ੍ਰੈਡਮਿਲ ਤੇ ਚੜ੍ਹਨਾ ਜਾਂ ਜਾਣਾ ਸਾਈਕਲਿੰਗ ਤੇ। ਉਹ ਤਾਂ ਹੈਰਾਨ ਭਰਾਵਾ, ਕਹਿੰਦੀ ਤੁਹਾਡੀਆਂ ਬੁੜੀਆਂ ਫਿਰ ਫਰੀ ਕਿਵੇਂ ਜਾਂਦੀਆਂ ਨੇ? ਮੈਂ ਪਤਾ ਉਹਨਾਂ ਨੂੰ ਘਰ ਵਾਲੇ ਕਮਾਉਂਦੇ ਨੇ, ਗਾਹਾਂ ਜਵਾਕ ਕਮਾਉਣ ਲੱਗ ਕੇ ਲਾ ਦੇਣਗੇ ਪੈਸੇ। ਇਹਨਾਂ ਦੇ ਦਿਮਾਗ ਚੋਂ ਕਿਹੜਾ ਕੱਢੇ। ਚਲੋ ਜਿਹੜੇ ਧਰਮ 'ਚ ਤਾਂ ਭਾਈ ਵਰਜਿਤ ਹੈ, it's okay, ਉਹਨਾਂ ਨੂੰ ਤਾਂ ਆਪਦਾ ਧਰਮ ਪੁਗਾਉਣਾ ਚਾਹੀਦਾ, ਪਰ ਜਿਨ੍ਹਾਂ 'ਚ ਕੁਛ ਹੈ ਨਹੀਂਗਾ ਵੀ ਖਾ ਪੀ ਸਕਦੇ ਆ, ਆਂਡਿਆਂ 'ਚ ਭਾਈ ਪ੍ਰੋਟੀਨ ਹੁੰਦਾ, ਪਾਪ ਨਹੀਂ ਹੁੰਦਾ। ਵੈਸੇ ਮੈਂ ਕਿਹਾ ਕਹਿ ਕੇ ਵੀ ਕੀ ਕਰੀਏ, ਮੂਹਰੋਂ ਟੁੱਟ ਕੇ ਹੀ ਪੈ ਜਾਣਗੇ ਵੀ ਅਸੀਂ ਪ੍ਰੋਟੀਨ ਖਾਣ ਨੂੰ ਇੱਥੇ ਬਾਡੀ ਬਿਲਡਿੰਗ ਕਰਨੀ ਆ। ਕੱਢਣੀਆਂ ਤਾਂ ਗਾਲਾਂ ਨੇ ਇਹਨਾਂ ਨੂੰ ਸਾਰੀ ਦਿਹਾੜੀ। ਉਹ ਇਹਨਾਂ ਦੀ ਜੀਭ ਬਥੇਰੀ ਤਕੜੀ ਆ, ਜੀਭ ਤੇ ਬਥੇਰੇ ਮਸਲ ਹੈਗੇ ਨੇ, ਟੁੱਟ ਟੁੱਟ ਪਈ ਜਾਣਗੇ, ਵੇ ਮੁੰਡਿਆ, ਵੇ ਮੁੰਡਿਆ, ਇੱਧਰ ਆ ਜਾ ਉੱਧਰ।
ਮੈਂ ਸਾਡੇ ਵਾਲੀਆਂ ਬੁੜੀਆਂ ਨੂੰ ਕਹਿਣਾ, ਚੁੱਪ ਕਰਕੇ ਨਾ ਅੰਡੇ ਉਂਡੇ ਖਾਣੇ ਸ਼ੁਰੂ ਕਰ ਦਿਓ, ਮੁੜ ਕੇ ਡੋਲੋ ਨਾਲ ਤਾਂ ਤੁਹਾਡੇ ਬਣੀ ਖੜੇ ਨੇ ਡੌਲੇ। ਕਦੇ ਫਿਰ ਗੋਡੇ ਬਦਲਾ ਦੇ ਇਹਨਾਂ ਦੇ, ਕਦੇ ਮੋਢੇ, ਕਦੇ ਮੇਰੀ ਤਾਂ ਢੂਹੀ ਵਿੰਗੀ ਹੋ ਗਈ, ਕਦੇ ਸਿੱਧੀ ਹੋ ਗਈ, ਆਹੀ ਕੁਛ ਹੋਣਾ। ਨਹੀਂ ਤਾਂ 50 ਸਾਲ ਤੋਂ ਬਾਅਦ ਹਮਰ ਜਿੰਨਾ ਖਰਚਾ ਬੁੜੀਆਂ ਦਾ। ਅੱਗੇ ਵਧੀਆ ਯਾਰ ਪਿੰਡ 'ਚ ਹਰੇਕ ਘਰੇ ਕੁਕੜੀਆਂ ਮੁਰਗੀਆਂ ਹੁੰਦੀਆਂ, ਐ ਇਹ ਆਖੇ ਬਿੱਠਾਂ ਕਰਦੀਆਂ ਨੇ, ਹੋਰ ਡਾਇਪਰ ਲਾ ਦਈਏ ਉਹਨਾਂ ਦੇ। ਦਰਖਤ ਇਹ ਆਖੇ ਪੱਤੇ ਡਿੱਗਦੇ ਨੇ, ਉਹ ਚੱਕ। ਸੋ ਬੁੜੀਓ, ਤੁਸੀਂ ਕਿਉਂ ਸਾਰੇ ਵਾਤਾਵਰਨ ਦਾ ਬਰਬਾਦੀ ਕਰਨ ਨੂੰ ਤੇ ਤੁਰੀਆਂ ਵੀ ਆ? ਆਹ ਗੋਰੀਆਂ ਕੰਨੀ ਦੇਖ ਲਓ, ਸਪ੍ਰਿੰਟਾਂ ਮਾਰਦੀਆਂ ਨੇ, ਖੁਰਾਕਾਂ ਵੀ ਵਧੀਆ ਖਾਂਦੀਆਂ ਨੇ। ਖਾਣਾ ਕੁਛ ਹੈ ਨਹੀਂ, ਤੁਸੀਂ ਕਦੀ ਚਾਹ ਨਾਲ ਰੋਟੀ ਲਪੇਟਤੀ, ਕਦੇ ਅਖੇ ਜੀ ਮੈਂ ਬੇਹੀ ਰੋਟੀ ਖਾਨੀ ਆ, ਮੇਰੇ ਤੇਜ਼ਾਬ ਨਹੀਂ ਬਣਦਾ। ਖਾਣਾ ਕੁਛ ਹੈ ਨਹੀਂ, ਫੇਰ ਮਗਰੋਂ ਨਾ ਇੱਥੇ ਜੇ ਇਹਨਾਂ ਨੂੰ ਰਿਸ਼ਤੇਦਾਰੀ 'ਚ ਵੀ ਮਿਲਾਉਣ ਲੱਗੇ, ਹਾਏ ਵੇ ਮੁੰਡਿਆ, ਮੈਨੂੰ ਤਾਂ ਸਾਹ ਚੜ੍ਹ ਗਿਆ, ਮੈਨੂੰ ਤਾਂ ਚੱਕਰ ਆਈ ਜਾਂਦਾ, ਮੈਨੂੰ ਤਾਂ ਤੇਲ ਚੜ੍ਹ ਗਿਆ, ਆਹੀ ਕੁਛ ਹੋਊਗਾ। ਸੋ ਮੇਰੀ ਸਾਡੀਆਂ ਬੁੜੀਆਂ ਨੂੰ ਸਪੈਸੀਫਿਕ ਬੇਨਤੀ ਆ, ਆਂਡੇ ਉਂਡੇ ਖਾਣੇ ਸ਼ੁਰੂ ਕਰੋ। ਆਂਡੇ ਉਂਡੇ ਆਪਦੇ ਡਾਕਟਰਾਂ ਨਾਲ ਸਲਾਹ ਕਰਕੇ ਨਾ ਖਾਣੇ ਸ਼ੁਰੂ ਕਰੋ, ਨਹੀਂ ਤਾਂ ਆਹੀ ਕੁਛ ਚੱਲੂ, ਕਦੇ ਗੋਡੇ ਬਦਲ ਗਏ, ਕਦੇ ਮੇਰੀ ਢੂਹੀ ਵਿੰਗੀ ਹੋਣ ਲੱਗ ਗਈ, ਕਦੇ ਕੁੱਬ ਪੈ ਗਿਆ। ਮੈਂ ਨਹੀਂ ਕਹਿੰਦਾ ਵੀ ਆਂਡਿਆਂ ਬਿਨਾਂ ਬੰਦਾ ਬਚ ਹੀ ਨਹੀਂ ਸਕਦਾ, ਪਰ ਅੱਜ ਦੇ ਟਾਈਮ ਜੇ ਤੁਹਾਡਾ ਕਿਤੋਂ ਪ੍ਰੋਟੀਨ ਹੋਰ ਨਹੀਂ ਪੂਰਾ ਹੋ ਰਿਹਾ ਨਾ, ਇਹ ਸ਼ੁਰੂ ਕਰ ਦਿਓ। ਊਈਂ ਨਾ ਕਹੀ ਜਾਇਆ ਕਰੋ ਜੇ ਘਰੇ ਆਂਡਾ ਮੀਟ ਬਣਾ ਲਈਏ, ਤੜਕਣੀ ਲੈ ਕੇ ਨਾਲੀ ਕੋਲੇ ਭੇਜ ਦੇਣਗੀਆਂ ਕਿ ਉੱਥੇ ਧੋ ਲਿਆ। ਨਹੀਂ ਤਾਂ ਜੇ ਨਹੀਂ ਮੰਨਦੀਆਂ ਇਹ ਬੁੜੀਆਂ, ਆ ਸਾਡੇ ਵਾਲੀਆਂ ਬੁੜੀਆਂ ਨੂੰ 3 ਸਾਲ ਹੋ ਗਏ ਸਲਾਹਾਂ ਕਰਦੀਆਂ ਨੂੰ, ਮੁਰਗੀਆਂ ਦੀ ਵੀ ਜਨਰੇਸ਼ਨ ਚੇਂਜ ਹੋ ਗਈ, ਹਜੇ ਵੀ ਆਂਡੇ ਸਲਾਹਾਂ ਹੀ ਕਰੀ ਜਾਂਦੀਆਂ ਨੇ। ਜੇ ਬੁੜੀਆਂ ਆਂਡੇ ਨਹੀਂ ਖਾਣ ਲੱਗਦੀਆਂ ਤਾਂ ਬੇਲੜੋ ਮੈਂ ਤੁਹਾਨੂੰ ਕਹਿਣਾ ਇਕੱਠੇ ਹੋ ਜਾ, ਚਾਹੇ ਬਾਹਰੋਂ ਚਾਹੇ ਉੱਧਰੋਂ। ਇਹਨਾਂ ਨੂੰ ਖਬਰਦਾਰ ਕਰ ਦਿਓ ਵੀ ਜੇ ਨਾ ਖਾਧੇ ਦਵਾਈ ਆ, ਗੋਡਿਆਂ ਮੋਢਿਆਂ ਦੀ ਦਵਾਈ ਜੀ ਨਹੀਂ ਦਵਾਉਣੀ, ਖੁਰਾਕ ਹੀ ਸਹੀ ਕਰ ਲਓ। ਦਵਾਈ ਤਾਂ ਚਲੋ ਫੇਰ ਐਂਡ ਤੇ ਸਾਨੂੰ ਹੀ ਦਵਾਉਣੀ ਪੈਂਦੀ ਆ, ਕਿਉਂਕਿ ਮਾਂ ਪਿਓ ਤੋਂ ਜ਼ਰੂਰੀ ਕੁਛ ਦੁਨੀਆ ਤੇ ਹੈ ਹੀ ਨਹੀਂ ਯਾਰ। ਇਹ ਨਾ ਮੈਂ ਅੰਦਰਲੇ ਦੂਜੇ ਗੁੱਭ ਘਬਾੜ ਚੋਂ ਬੋਲ ਰਿਹਾ ਗਾ ਵੀ ਤੁਸੀਂ ਸਾਨੂੰ ਬਹੁਤ ਜ਼ਰੂਰੀ ਹੋ, ਅਸੀਂ ਕੰਮ ਵੀ ਕਰਨੇ ਹੁੰਦੇ ਨੇ, ਹੁਣ ਤੁਹਾਡੇ ਵੱਲ ਵੀ, ਤੁਹਾਡਾ ਵੀ ਧਿਆਨ ਰੱਖਣਾ ਹੁੰਦਾ, ਤੁਸੀਂ ਮੰਨ ਤਾਂ ਲਿਆ ਕਰੋ ਸਾਡੀ ਗੱਲ। ਸਾਰੀ ਦਿਹਾੜੀ ਚਿੱਤ ਚ ਆਈਂ ਧੜਕਦਾ ਰਹਿੰਦਾ, ਖਾਨੀ ਖਾਧੇ ਹੋਣਗੇ ਖਾਨੀ ਨਹੀਂ। 20 ਦਿਨ ਨਹੀਂ ਕੱਢਦੀਆਂ, 20 ਦਿਨ ਬਾਅਦ ਇਹਨਾਂ ਦੀ ਕੋਈ ਨਾ ਕੋਈ ਦਵਾਈ ਨਵੀਂ ਬਦਲਾਉਣੀ ਪੈ ਜਾਂਦੀ। ਕੋਈ ਲੋੜ ਨਹੀਂ ਜੀ ਇਹ ਚੀਜ਼ ਚੋਂ ਘਬਰਾਉਣ ਦੀ, ਚੁੱਪ ਕਰਕੇ ਆਂਡੇ ਉਂਡੇ ਆਪਦੇ ਸ਼ੁਰੂ ਕਰ ਦਿਓ। ਇਕੱਠੇ ਹੋ ਬੇਟਾ। ਤੇ ਇਹ ਤਨੇ ਸੜੀ ਯਾਰ ਬੁੜੀਆਂ ਨੂੰ। ਹੋਰ ਯਾਰ ਇੱਥੇ ਸ਼ਿਫਟਾਂ ਲਾ ਲਾ ਕੇ ਜਵਾਕਾਂ ਨੇ ਤੁਹਾਡੀਆਂ ਦਵਾਈਆਂ ਲਈ ਇਕੱਠੇ ਕਰਨੇ ਆ ਪੈਸੇ। ਜ਼ਿੰਦਗੀ ਮਾਣੋ, ਇੰਜੋਏ ਕਰੋ ਯਾਰ। ਅੰਨ ਨੂੰ ਨਾ ਇਕੱਲਾ ਇੰਜੋਏ ਕਰਿਆ ਕਰੋ, ਇੰਜੋਏ ਯਾ ਸੱਚੋਟਲੀ ਬਹੁਤ ਹਾਰਡ ਹੈ। ਸੱਚ ਮੁਰਗੀਆਂ ਆ ਆਂਡੇ ਜਿੱਦਾਂ ਟੂ ਸਟਰੋਂਗ ਦਿੰਦੀਆਂ, ਫ੍ਰੀ ਰੇਂਜ ਆ।